ਤੁਹਾਡੇ ਵਾਸਤੇ ਅੱਜ ਇੱਕ ਨਵਾਂ ਆਪਾਂ ਬਲੌਗ ਲੈ ਕੇ ਆਏ ਆਂਗੇ। ਜਿਹੜਾ ਭਰਾਵੋ ਤੁਸੀਂ ਆਹ ਸਾਹਮਣੇ ਦਰਖਤ ਵੇਖ ਰਹੇ ਹੋ, ਇਹਦਾ ਨਾਮ ਹੈਗਾ ਸੁਹੰਜਣਾ, ਅੰਗਰੇਜ਼ੀ 'ਚ ਇਹਨੂੰ ਕਹਿੰਦੇ ਨੇਗੇ ਮੋਰਿੰਗਾ। ਜੇ ਆਪਾਂ ਇਹਦੇ ਗੁਣਾਂ ਦੀ ਗੱਲ ਕਰੀਏ ਭਰਾਵੋ, ਇਹ ਕੈਂਸਰ ਤੱਕ ਦੇ ਸੈੱਲ ਖਤਮ ਕਰਦਾ ਗਾ। ਤੁਸੀਂ ਭਰਾਵੋ ਇਹਦੇ ਪੱਤੇ ਦੇਖੋ ਕਿੰਨੇ ਸ਼ਾਨਦਾਰ ਨੇ। ਤੁਸੀਂ ਇਹਨੂੰ ਚਾਟਨੀ ਦੇ ਰੂਪ 'ਚ ਵੀ ਖਾ ਸਕਦੇ ਹੋਗੇ, ਜਿਵੇਂ ਆਪਾਂ ਗੰਢਿਆਂ ਦੇ ਵਿੱਚ ਪੁਦੀਨਾ ਪਾਉਂਦੇ ਹਾਂ। ਦੂਸਰੇ ਰੂਪ ਦੇ ਵਿੱਚ ਤੁਸੀਂ ਇਹਨੂੰ ਰੋਟੀ ਦੇ ਵਿੱਚ ਵੀ ਪਾ ਸਕਦੇ ਹੋ, ਜਿਵੇਂ ਮੇਥੇ ਪਾਉਂਦੇ ਹੁੰਦੇ ਆਪਾਂ। ਤੀਸ ਤੀਸਰਾ ਇਹਦੀ ਆਪਾਂ ਸਾਵੇਂ ਸੁਕਾ ਕੇ ਇਹਨੂੰ ਪੱਤਿਆਂ ਨੂੰ ਇਹਦਾ ਪਾਊਡਰ ਬਣਾ ਕੇ ਤੜਕੇ ਨਿਰਣੇ ਕਾਲਜੇ ਪਾਣੀ ਦੇ ਗਲਾਸ ਨਾਲ ਇੱਕ ਚਮਚਾ ਲੈ ਸਕਦੇ ਹਾਂ। ਇਹਦੇ ਭਰਾਵੋ ਇੰਨੇ ਕੁ ਗੁਣ ਨੇਗੇ, ਤੁਹਾਨੂੰ ਦੱਸ ਨਹੀਂ ਸਕਦੇ। ਗੁਣਾਂ ਦੀ ਗੁਥਲੀ ਆ। ਜਿਹੜੇ ਪੁਰਾਣੇ ਸਮਿਆਂ 'ਚ ਸਾਡੇ ਸੰਤ ਮਹਾਂਪੁਰਸ਼ ਹੁੰਦੇ ਸੀਗੇ, ਉਹ ਇਹਦੇ ਦਰਖਤ ਇੱਕ ਪ੍ਰਸਾਦ ਦੇ ਰੂਪ ਦੇ ਵਿੱਚ ਦਿੰਦੇ ਸੀਗੇ। ਯਾਨੀ ਕਿ ਪਹਿਲਾਂ ਜਿਹੜੇ ਆਪਣੇ ਵੈਦ ਹੁੰਦੇ ਸੀਗੇ, ਉਹ ਜੜੀਆਂ ਬੂਟਿਆਂ ਨਾਲ ਹੀ ਇਲਾਜ ਕਰਦੇ ਸੀਗੇ। ਹੁਣ ਆਪਾਂ ਐਲੋਪੈਥੀ ਦੇ ਵਿੱਚ ਪੈ ਗਏ ਜੀ, ਹੈ ਨਾ। ਹੁਣ ਭਰਾਵੋ ਟਾਈਮ ਆ ਸਹੀ, ਹੁਣ ਕਿਸੇ ਵੀ ਨਰਸਰੀ 'ਚੋਂ ਆਪਾਂ ਨੂੰ ਦਸ ਕੁ ਰੁਪਏ ਦਾ ਬੂਟਾ ਮਿਲ ਜੂਗਾ, ਹੁਣ ਆਪਾਂ ਲਾ ਸਕਦੇ ਹਾਂ। ਆਪਣੀ ਇਹ ਵੀਡੀਓ ਅੱਗੇ ਲਾਈਕ ਤੇ ਸ਼ੇਅਰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਦਾ ਭਲਾ ਹੋ ਸਕੇ।